ਹੁਣ ਮੈਂ ਪੂਰੀ ਘਟਨਾ ਤੁਹਾਨੂੰ ਦੱਸ ਦਿਆਂ। ਕੁਝ ਦਿਨ ਪਹਿਲਾਂ ਜਲੰਧਰ ਦੇ ਵਿੱਚ 13 ਸਾਲਾਂ ਧੀ ਦੇ ਨਾਲ ਗਵਾਂਢੀ ਨੇ ਹੀ ਪਹਿਲਾਂ ਰੇਪ ਕੀਤਾ, ਫਿਰ ਮਰਡਰ ਕੀਤਾ, ਫੜਿਆ ਗਿਆ। ਹੁਣ ਮੁਕਤਸਰ ਸਾਹਿਬ ਦੇ ਵਿੱਚ ਇੱਕ ਬੰਦਾ ਜਿਹੜਾ 16 ਸਾਲ ਦੀ ਜੇਲ੍ਹ ਕੱਟ ਕੇ ਅਜੇ ਕੁਝ ਦਿਨ ਪਹਿਲਾਂ ਪੁਲਿਸ ਕਹਿੰਦੀ ਬਾਹਰ ਆਇਆ ਸੀ, ਤੇ ਉਹਨੇ ਕੀ ਕੀਤਾ? ਪਹਿਲਾਂ ਇੱਕ 9 ਸਾਲ ਦੀ ਬੱਚੀ ਨੂੰ ਚੱਕਿਆ, ਅਗਵਾ ਕੀਤਾ ਘਰੋਂ, ਫਿਰ ਉਹਦੇ ਨਾਲ ਰੇਪ ਕੀਤਾ, ਬਲਾਤਕਾਰ ਕੀਤਾ ਤੇ ਫਿਰ ਉਹਦਾ ਮਰਡਰ ਕੀਤਾ ਗਲਾ ਘੁੱਟ ਕੇ। ਹੁਣ ਪਹਿਲਾਂ ਤਾਂ ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਹੈ ਕੌਣ, ਕਰ ਕੌਣ ਗਿਆ। ਪੁਲਿਸ ਕਹਿੰਦੀ ਹੈ ਜਦੋਂ ਅਸੀਂ ਟਰੇਸ ਕੀਤਾ ਹੈ ਤਾਂ ਫਿਰ ਸਾਰੀਆਂ ਇਨਪੁਟ ਦੇ ਬੇਸ ਤੇ ਅਸੀਂ ਪਹੁੰਚੇ ਦੋਸ਼ੀ ਤੱਕ। ਤਾਂ ਜਦੋਂ ਪੁਲਿਸ ਇਹ ਕਹਿੰਦੀ ਹੈ ਵੀ ਉਹ ਆ ਰਿਹਾ ਸੀਗਾ ਤੇ ਸਾਡੇ ਐਸਐਚਓ ਸਾਹਿਬ ਨੇ ਅੱਗੇ ਨਾਕਾ ਲਾਇਆ ਹੋਇਆ ਸੀ, ਤੇ ਜਦੋਂ ਉਸ ਬੰਦੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੂੰ ਪਤਾ ਲੱਗ ਗਿਆ ਮੈਨੂੰ ਗ੍ਰਿਫਤਾਰ ਕਰਨਗੇ, ਤਾਂ ਉਹਦੇ ਕੋਲ ਹਥਿਆਰ ਸੀ, ਉਹਨੇ ਪੁਲਿਸ ਤੇ ਗੋਲੀ ਚਲਾਈ। ਤੇ ਫਿਰ ਪੁਲਿਸ ਕਹਿੰਦੀ ਹੈ ਕਿ ਆਪਣੇ ਬਚਾਅ ਦੇ ਵਿੱਚ ਅਸੀਂ ਵੀ ਗੋਲੀ ਚਲਾਈ ਤੇ ਉਹਦੀ ਲੱਤ 'ਚ ਗੋਲੀ ਮਾਰੀ ਤੇ ਫਿਰ ਉਹਨੂੰ ਗ੍ਰਿਫਤਾਰ ਕੀਤਾ ਗਿਆ।